ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਜਿੱਥੇ ਸੂਬੇ ਦੇ ਮਾਲ ਅਧਿਕਾਰੀਆਂ ਨੂੰ ਸਬਕ ਦੇਣ ਵਾਸਤੇ ਕਾਰਵਾਈਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੁਣ ਵੱਡੇ ਪੱਧਰ ਤੇ ਉਹਨਾਂ ਦੇ ਤਬਾਦਲੇ ਵੀ ਕਰ ਦਿੱਤੇ ਨੇ। ਹਾਲਾਂਕਿ ਬੀਤੇ ਦਿਨ ਹੀ ਪੰਜਾਬ ਸਰਕਾਰ ਨੇ, ਖਾਸ ਕਰਕੇ ਮੁੱਖ ਮੰਤਰੀ Bhagwant Mann ਨੇ ਹੁਕਮ ਦਿੱਤੇ ਸੀ ਕਿ ਜਿਹੜੇ 5 ਵਜੇ ਤੱਕ ਆਪਣੇ ਦਫ਼ਤਰਾਂ ਦੇ ਵਿੱਚ ਲੌਟ ਆਉਣਗੇ, ਵਾਪਸ ਆਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਏਗੀ। ਲੇਕਿਨ ਉਸ ਤੋਂ ਬਾਅਦ ਸਰਕਾਰ ਲੋਕ ਫੈਸਲਾ ਲੈਣਗੇ ਕਿ ਉਹਨਾਂ ਨੂੰ ਨਿਯੁਕਤੀਆਂ ਦੇਣੀਆਂ ਜਾਂ ਫਿਰ ਨਹੀਂ। ਬੀਤੀ ਰਾਤ 15 ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਮੁਅੱਤਲ ਵੀ ਕੀਤੇ ਗਏ ਨੇ, ਜਿਨ੍ਹਾਂ ਵਿੱਚ ਰੈਵਨਿਊ ਅਫਸਰ ਯੂਨੀਅਨ ਦੇ ਪ੍ਰਧਾਨ ਵੀ ਸ਼ਾਮਲ ਨੇ। ਤੇ ਹੁਣ 235 ਦੇ ਕਰੀਬ ਮੁੱਖ ਮੰਤਰੀ Bhagwant Mann ਵੱਲੋਂ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕਰ ਦਿੱਤੇ ਨੇ। ਅਗਰ ਸਭ ਤੋਂ ਪਹਿਲਾਂ ਤਹਿਸੀਲਦਾਰਾਂ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੂੰ ਤਹਿਸੀਲਦਾਰ ਤੇ ਸਬ ਰਜਿਸਟਰਾਰ ਦਾ ਵੀ ਕੰਮ, ਉਹਨਾਂ ਵਿੱਚ ਹਰਕਰਮ ਸਿੰਘ SR Amritsar 1 ਤੋਂ ਉਹਨਾਂ ਨੂੰ ਮਾਨਸਾ, ਜਗਸੀਰ ਸਿੰਘ ਮਿੱਤਲ SR Amritsar 2 ਨੂੰ ਫਾਜ਼ਿਲਕਾ, ਰਾਜਵਿੰਦਰ ਕੌਰ ਅੰਮ੍ਰਿਤਸਰ 1 ਤੋਂ ਸੰਗਰੂਰ, ਮਨਜੀਤ ਸਿੰਘ ਬਾਬਾ ਬਕਾਲਾ ਤੋਂ ਫਾਜ਼ਿਲਕਾ, ਅਮਰਜੀਤ ਸਿੰਘ ਲੋਪੋਕੇ ਤੋਂ ਮਾਨਸਾ, ਰਕੇਸ਼ ਕੁਮਾਰ ਗਰਗ SR Barnala ਨੂੰ ਪਠਾਨਕੋਟ, ਪਰਮਜੀਤ ਸਿੰਘ ਬਰਾੜ ਨੂੰ SR Bathinda ਤੋਂ ਗੁਰਦਾਸਪੁਰ ਔਰ ਇਸੇ ਤਰ੍ਹਾਂ ਹੀ ਤਨਵੀਰ ਕੌਰ ਨੂੰ ਲੇਬਰ ਕਮਿਸ਼ਨਰ ਚੰਡੀਗੜ੍ਹ ਤੋਂ ਉਹਨੂੰ ਫਿਰੋਜ਼ਪੁਰ ਬਦਲ ਦਿੱਤਾ ਗਿਆ। ਰੀਤੂ ਗੁਪਤਾ ਨੂੰ ਵਿਜੀਲੈਂਸ ਬਿਊਰੋ ਤੋਂ ਮੋਗਾ, ਵਿਕਾਸ ਸ਼ਰਮਾ ਨੂੰ ਖਮਾਣੋ ਤੋਂ ਮੋਗਾ, ਜਿੰਸੂ ਬੰਸਲ ਨੂੰ ਅਮਲੋਹ ਤੋਂ ਤਰਨਤਾਰਨ, ਵਿਸ਼ਨੂੰ ਵਰਮਾ ਨੂੰ ਫਤਿਹਗੜ੍ਹ ਸਾਹਿਬ ਤੋਂ ਤਰਨਤਾਰਨ, ਸੁਖਬੀਰ ਕੌਰ ਨੂੰ ਅਬੋਹਰ ਤੋਂ ਪਠਾਨਕੋਟ, ਜਗਤਾਰ ਸਿੰਘ ਨੂੰ ਬਟਾਲਾ ਤੋਂ ਬਠਿੰਡਾ, ਹਰਮਿੰਦਰ ਸਿੰਘ ਨੂੰ ਟਾਂਡਾ ਤੋਂ ਫਿਰੋਜ਼ਪੁਰ, ਲਖਵਿੰਦਰ ਸਿੰਘ ਸਨ ਆਫ ਤਰਲੋਚਨ ਸਿੰਘ ਨੂੰ ਗੜ੍ਹਸ਼ੰਕਰ ਤੋਂ ਬਰਨਾਲਾ, ਮਨਵੀਰ ਸਿੰਘ ਢਿੱਲੋਂ ਨੂੰ ਦਸੂਹਾ ਤੋਂ ਮਾਨਸਾ, ਗੁਰਪ੍ਰੀਤ ਨੂੰ ਆਦਮਪੁਰ ਤੋਂ ਸ਼੍ਰੀ ਮੁਕਤਸਰ ਸਾਹਿਬ, ਪ੍ਰਦੀਪ ਕੁਮਾਰ ਨੂੰ ਨਕੋਦਰ ਤੋਂ ਬਰਨਾਲਾ, ਗੁਰਪ੍ਰੀਤ ਸਿੰਘ ਸਨ ਆਫ ਹਰਭਜਨ ਸਿੰਘ SR Jalandhar 1 ਨੂੰ ਮੁਕਤਸਰ ਸਾਹਿਬ, ਰਾਮਚੰਦ SR Jalandhar 2 ਨੂੰ ਫਰੀਦਕੋਟ, ਸਵਪਨਦੀਪ ਕੌਰ ਨੂੰ ਜਲੰਧਰ 1 ਤੋਂ ਬਰਨਾਲਾ, ਸੰਦੀਪ ਕੁਮਾਰ ਨੂੰ TOSD Jalandhar ਤੋਂ ਮਾਨਸਾ, ਬਲਜਿੰਦਰ ਸਿੰਘ ਨੂੰ ਫਗਵਾੜਾ ਤੋਂ ਫਾਜ਼ਿਲਕਾ, ਹਰਮਿੰਦਰ ਸਿੰਘ ਨੂੰ ਭੁਲੱਥ ਤੋਂ ਸੰਗਰੂਰ, ਵਰਿੰਦਰ ਭਾਟੀਆ ਨੂੰ ਕਪੂਰਥਲਾ ਤੋਂ ਮਾਨਸਾ ਔਰ ਇਸੇ ਤਰ੍ਹਾਂ ਵਿਸ਼ਵਜੀਤ ਸਿੰਘ ਸਿੱਧੂ ਨੂੰ ਸੁਲਤਾਨਪੁਰ ਲੋਧੀ ਤੋਂ ਸੰਗਰੂਰ, ਕਰਮਜੋਤ ਸਿੰਘ ਨੂੰ ਸਮਰਾਲਾ ਤੋਂ ਤਰਨਤਾਰਨ, ਰੇਸ਼ਮ ਸਿੰਘ ਨੂੰ SRR Ludhiana East ਤੋਂ ਗੁਰਦਾਸਪੁਰ, ਦਿਵਿਆ ਸਿੰਗਲਾ ਨੂੰ ਲੁਧਿਆਣਾ ਸੈਂਟਰਲ ਤੋਂ ਪਠਾਨਕੋਟ, ਗੁਰਪ੍ਰੀਤ ਸਿੰਘ ਢਿੱਲੋਂ ਨੂੰ ਪਾਇਲ ਤੋਂ ਤਰਨਤਾਰਨ, ਸ਼ੀਸ਼ਪਾਲ ਸਿੰਗਲਾ ਨੂੰ ਮਲੇਰਕੋਟਲਾ ਤੋਂ ਅੰਮ੍ਰਿਤਸਰ, ਲਰਸੋਂ ਸਿੰਗਲਾ ਨੂੰ ਸਰਦੂਲਗੜ੍ਹ ਤੋਂ ਹੁਸ਼ਿਆਰਪੁਰ, ਰੁਪਿੰਦਰਪਾਲ ਸਿੰਘ ਬੱਲ ਨੂੰ ਬੁਢਲਾਡਾ ਤੋਂ ਫਰੀਦਕੋਟ, ਪ੍ਰਵੀਨ ਕੁਮਾਰ ਸਿੰਗਲਾ ਨੂੰ ਮਾਨਸਾ ਤੋਂ ਗੁਰਦਾਸਪੁਰ, ਲਖਵਿੰਦਰ ਸਿੰਘ ਸਨ ਆਫ ਨਛੱਤਰ ਸਿੰਘ ਨੂੰ SR Moga ਤੋਂ ਮੋਹਾਲੀ, ਹਰਮਿੰਦਰ ਸਿੰਘ ਘੋਲੀਆ ਨੂੰ ਨਿਹਾਲ ਸਿੰਘ ਵਾਲਾ ਤੋਂ ਫਤਿਹਗੜ੍ਹ ਸਾਹਿਬ, ਪਰਮਜੀਤ ਸਿੰਘ ਨੂੰ ਪਠਾਨਕੋਟ ਤੋਂ ਫਿਰੋਜ਼ਪੁਰ, ਕੇਸੀ ਦੱਤਾ ਨੂੰ ਰਾਜਪੁਰਾ ਤੋਂ ਲੁਧਿਆਣਾ, ਹਰਸਿਮਰਨ ਸਿੰਘ ਨੂੰ ਪਾਤੜਾਂ ਤੋਂ ਰੋਪੜ, ਕੁਲਦੀਪ ਸਿੰਘ ਨੂੰ ਪਟਿਆਲਾ ਤੋਂ ਬਠਿੰਡਾ, ਮਨਿੰਦਰ ਸਿੰਘ ਨੂੰ SR Patiala ਤੋਂ ਸ਼ਹੀਦ ਭਗਤ ਸਿੰਘ ਨਗਰ, ਸੁਖਜਿੰਦਰ ਸਿੰਘ ਟਵਾਣਾ ਨੂੰ ਨਾਭਾ ਤੋਂ ਹੁਸ਼ਿਆਰਪੁਰ, ਸੰਦੀਪ ਕੁਮਾਰ ਨੂੰ ਅਨੰਦਪੁਰ ਸਾਹਿਬ ਤੋਂ ਬਰਨਾਲਾ, ਅਮਰਤਬੀਰ ਸਿੰਘ ਨੂੰ ਰੋਪੜ ਤੋਂ ਅੰਮ੍ਰਿਤਸਰ, ਪਨੀਤ ਬੰਸਲ ਨੂੰ ਮੋਰਿੰਡਾ ਤੋਂ ਅੰਮ੍ਰਿਤਸਰ, ਰਮਨਦੀਪ ਕੌਰ ਨੂੰ ਬਲਾਚੌਰ ਤੋਂ ਬਠਿੰਡਾ, ਸਰਵੇਸ਼ ਰਾਜਨ ਨੂੰ ਬੰਗਾ ਤੋਂ ਪਟਿਆਲਾ, ਪ੍ਰਵੀਨ ਕੁਮਾਰ ਛਿੱਬੜ ਨੂੰ SBS ਨਗਰ ਤੋਂ ਮੋਗਾ, ਗੁਰਵਿੰਦਰ ਕੌਰ ਨੂੰ ਸੰਗਰੂਰ ਤੋਂ ਮੋਹਾਲੀ, ਮਨਮੋਹਨ ਕੁਮਾਰ ਨੂੰ ਧੂਰੀ ਤੋਂ ਅੰਮ੍ਰਿਤਸਰ, ਸਮੀਰ ਸਿੰਘ ਢਿੱਲੋਂ ਨੂੰ ਦਿੜਬਾ ਤੋਂ ਰੋਪੜ, ਨਵਪ੍ਰੀਤ ਸਿੰਘ ਸ਼ੇਰਗਿੱਲ ਨੂੰ SR Kharar ਤੋਂ ਬਠਿੰਡਾ, ਜਸਵਿੰਦਰ ਸਿੰਘ ਨੂੰ ਖਰੜ ਤੋਂ ਤਰਨਤਾਰਨ ਅਤੇ ਜਸਪ੍ਰੀਤ ਸਿੰਘ ਨੂੰ SRR Mohali ਤੋਂ ਬਦਲ ਕੇ ਫਾਜ਼ਿਲਕਾ ਨਿਯੁਕਤ ਕੀਤਾ ਗਿਆ ਹੈ। ਇਸੇ ਤਰ੍ਹਾਂ ਤਹਿਸੀਲਦਾਰ ਅਰਜਨ ਸਿੰਘ ਗਰੇਵਾਲ ਨੂੰ ਮੋਹਾਲੀ ਤੋਂ ਗੁਰਦਾਸਪੁਰ, ਰੋਬਨਜੀਤ ਕੌਰ ਨੂੰ ਤਰਨਤਾਰਨ ਤੋਂ ਮੋਹਾਲੀ ਅਤੇ ਕਰਨਦੀਪ ਸਿੰਘ ਭੁੱਲਰ ਨੂੰ ਖਡੂਰ ਸਾਹਿਬ ਤੋਂ ਬਦਲ ਕੇ ਪਟਿਆਲਾ ਨਿਯੁਕਤ ਕਰ ਦਿੱਤਾ ਗਿਆ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਨਾਇਬ ਤਹਿਸੀਲਦਾਰਾਂ ਦੇ ਵੀ ਵੱਡੇ ਪੱਧਰ ਤੇ ਤਬਾਦਲੇ ਕੀਤੇ ਗਏ ਨੇ। 177 ਦੇ ਕਰੀਬ ਪੰਜਾਬ ਸਰਕਾਰ ਨੇ ਨਾਇਬ ਤਹਿਸੀਲਦਾਰ ਬਦਲ ਦਿੱਤੇ ਨੇ। ਉਹਨਾਂ ਵਿੱਚ ਗੁਰਪ੍ਰੀਤ ਕੁਮਾਰ ਨੂੰ ਮੋਹਾਲੀ ਤੋਂ ਬਦਲ ਕੇ ਗੁਰਦਾਸਪੁਰ, ਮਨਪ੍ਰੀਤ ਸਿੰਘ ਨੂੰ ਖਰੜ ਤੋਂ ਬਦਲ ਕੇ ਹੁਸ਼ਿਆਰਪੁਰ, ਹਰਿੰਦਰਜੀਤ ਸਿੰਘ ਨੂੰ ਡੇਰਾਬੱਸੀ ਤੋਂ ਫਾਜ਼ਿਲਕਾ, ਹਿਰਦੇਵੀਰ ਸਿੰਘ ਚੀਮਾ ਨੂੰ ਬਨੂੜ ਤੋਂ ਹੁਸ਼ਿਆਰਪੁਰ, ਵਿਵੇਕ ਨਿਰਮੋਹੀ ਨੂੰ ਘੜੂਆਂ ਤੋਂ ਫਿਰੋਜ਼ਪੁਰ, ਨੀਰਜ ਕੁਮਾਰ ਸ਼ਰਮਾ ਨੂੰ ਅਗੇਰੀਅਨ ਮੋਹਾਲੀ ਤੋਂ ਫਾਜ਼ਿਲਕਾ, ਰਕੇਸ਼ ਅਗਰਵਾਲ ਨੂੰ LSC GMADA Mohali ਤੋਂ ਹੁਸ਼ਿਆਰਪੁਰ, ਗੁਰਨੈਬ ਸਿੰਘ ਨੂੰ ਰੂਪਨਗਰ ਤੋਂ ਫਿਰੋਜ਼ਪੁਰ, ਅੰਗਦਪ੍ਰੀਤ ਸਿੰਘ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੁਰਦਾਸਪੁਰ, ਹਿਮਾਂਸ਼ੂ ਗਰਗ ਨੂੰ ਚਮਕੌਰ ਸਾਹਿਬ ਤੋਂ ਫਿਰੋਜ਼ਪੁਰ, ਕੁਲਵਿੰਦਰ ਸਿੰਘ ਨੂੰ ਮੋਰਿੰਡਾ ਤੋਂ ਹੁਸ਼ਿਆਰਪੁਰ, ਮਨਪ੍ਰੀਤ ਸਿੰਘ ਨਾਮਧਾਰੀ ਨੂੰ ਨੰਗਲ ਤੋਂ ਮਾਨਸਾ, ਪਰਮਪਾਲ ਸਿੰਘ ਨੂੰ ਲੁਧਿਆਣਾ ਈਸਟ ਤੋਂ ਫਾਜ਼ਿਲਕਾ, ਜਸਵੀਰ ਕੌਰ ਨੂੰ ਲੁਧਿਆਣਾ ਵੈਸਟ ਤੋਂ ਗੁਰਦਾਸਪੁਰ, ਕਰਮਜੀਤ ਸਿੰਘ ਨੂੰ ਖੰਨਾ ਤੋਂ ਫਿਰੋਜ਼ਪੁਰ, ਰਵਿੰਦਰਜੀਤ ਕੌਰ ਨੂੰ ਸਮਰਾਲਾ ਤੋਂ ਹੁਸ਼ਿਆਰਪੁਰ, ਸੁਰਿੰਦਰ ਕੁਮਾਰ ਪੱਬੀ ਨੂੰ ਜਗਰਾਉਂ ਤੋਂ ਮਾਨਸਾ, ਨਵਜੋਤ ਤਿਵਾੜੀ ਨੂੰ ਪਾਇਲ ਤੋਂ ਤਰਨਤਾਰਨ, ਸਤਨਾਮ ਸਿੰਘ ਨੂੰ ਰਾਏਕੋਟ ਤੋਂ ਗੁਰਦਾਸਪੁਰ, ਮਨਵੀਰ ਕੌਰ ਨੂੰ ਲੁਧਿਆਣਾ ਨਾਰਥ ਤੇ ਸਾਹਨੇਵਾਲ ਤੋਂ ਬਦਲ ਕੇ ਮੁਕਤਸਰ, ਵਿਕਾਸਦੀਪ ਨੂੰ ਮਲੌਦ ਤੋਂ ਫਿਰੋਜ਼ਪੁਰ, ਸ਼ਾਨੂ ਨੂੰ ਢਿਲਵਾਂ ਤੋਂ ਫਾਜ਼ਿਲਕਾ, ਦਲਵਿੰਦਰ ਸਿੰਘ ਨੂੰ ਮਾਛੀਵਾੜਾ ਤੋਂ ਗੁਰਦਾਸਪੁਰ, ਆਰਾਧਨਾ ਖੋਸਲਾ ਨੂੰ ਕੁੰਮਕਲਾ ਤੋਂ ਮਾਨਸਾ, ਮਨਦੀਪ ਸਿੰਘ ਨੂੰ ਸਿੱਧਵਾਂ ਬੇਟ ਤੋਂ ਤਰਨਤਾਰਨ, ਸਪਰਸ਼ ਕੌਰ ਨੂੰ ਕੋਲੋਨਾਈਜੇਸ਼ਨ ਡਿਪਾਰਟਮੈਂਟ ਸਰਕਲ ਲੁਧਿਆਣਾ ਤੋਂ ਹੁਸ਼ਿਆਰਪੁਰ, ਅਨੁਦੀਪ ਸ਼ਰਮਾ ਨੂੰ ਜਲੰਧਰ 1 ਤੋਂ ਬਰਨਾਲਾ, ਅੰਕੁਸ਼ ਕੁਮਾਰ ਨੂੰ ਜਲੰਧਰ 2 ਤੋਂ ਮੁਕਤਸਰ ਸਾਹਿਬ, ਗੁਰਦੀਪ ਸਿੰਘ ਨੂੰ ਨਕੋਦਰ ਤੋਂ ਸੰਗਰੂਰ, ਸੁਨੀਤਾ ਕੁਮਾਰੀ ਨੂੰ ਫਿਲੌਰ ਤੋਂ ਪਟਿਆਲਾ, ਗੁਲਾਬਦੀਪ ਸਿੰਘ ਥਿੰਦ ਨੂੰ ਸ਼ਾਹਕੋਟ ਤੋਂ ਫਾਜ਼ਿਲਕਾ, ਓਂਕਾਰ ਸਿੰਘ ਨੂੰ ਆਦਮਪੁਰ ਤੋਂ ਬਰਨਾਲਾ, ਅਮਰਜੀਤ ਸਿੰਘ ਨੂੰ ਕਰਤਾਰਪੁਰ ਤੋਂ ਬਠਿੰਡਾ, ਰਾਜਵੀਰ ਸਿੰਘ ਮਰਵਾਹਾ ਭੋਗਪੁਰ ਤੋਂ ਮੁਕਤਸਰ ਸਾਹਿਬ, ਕੁਲਵਿੰਦਰ ਸਿੰਘ ਨੂੰ ਨੂਰਮਹਿਲ ਤੋਂ ਸੰਗਰੂਰ, ਕਰਨਜੀਤ ਸਿੰਘ ਨੂੰ ਗੁਰਾਇਆ ਤੋਂ ਮਲੇਰਕੋਟਲਾ, ਕੁਲਵਿੰਦਰ ਸਿੰਘ ਨੂੰ ਲੋਹੀਆਂ ਤੋਂ ਤਰਨਤਾਰਨ, ਰਜੀਵ ਕੁਮਾਰ ਖੋਸਲਾ ਨੂੰ ਮਹਿਤਪੁਰ ਤੋਂ ਬਠਿੰਡਾ, ਰਵਿੰਦਰਜੀਤ ਸਿੰਘ ਕਲੇਰ ਨੂੰ ਸਟੇਟ ਪਾਵਰ ਪਟਵਾਰ ਟ੍ਰੇਨਿੰਗ ਸਕੂਲ ਜਲੰਧਰ ਤੋਂ ਮਲੇਰਕੋਟਲਾ, ਗੁਰਿੰਦਰਜੀਤ ਸਿੰਘ ਸਰੋਵਾ ਨੂੰ SLAC Jalandhar ਤੋਂ ਗੁਰਦਾਸਪੁਰ, ਜਸਵਿੰਦਰ ਕੌਰ ਨੂੰ ਕੋਲੋਨਾਈਜੇਸ਼ਨ ਡਿਪਾਰਟਮੈਂਟ ਸਰਕਲ ਜਲੰਧਰ ਤੋਂ ਮੁਕਤਸਰ ਸਾਹਿਬ, ਅਜੇ ਕੁਮਾਰ ਅੰਮ੍ਰਿਤਸਰ 1 ਨੂੰ ਮੋਗਾ, ਅਰਚਨਾ ਸ਼ਰਮਾ ਅੰਮ੍ਰਿਤਸਰ 2 ਤੋਂ ਨਵਾਂਸ਼ਹਿਰ, ਗੁਲਜ਼ਾਰ ਸਿੰਘ ਨੂੰ ਬਾਬਾ ਬਕਾਲਾ ਤੋਂ ਮੋਗਾ, ਅਕਵਿੰਦਰ ਕੌਰ ਨੂੰ ਅਜਨਾਲਾ ਤੋਂ ਨਵਾਂਸ਼ਹਿਰ, ਜਸਬੀਰ ਸਿੰਘ ਨੂੰ ਮਜੀਠਾ ਤੋਂ ਰੂਪਨਗਰ, ਹਰਸ਼ਵੀਰ ਗੋਇਲ ਨੂੰ ਲੋਪੋਕੇ ਤੋਂ ਫਰੀਦਕੋਟ, ਹਰਸਿਮਰ ਨੂੰ ਅਟਾਰੀ ਤੋਂ ਹੁਸ਼ਿਆਰਪੁਰ, ਅੰਕਿਤ ਮਹਾਜਨ ਨੂੰ ਤਰਸਿੱਕੇ ਤੋਂ ਫਤਿਹਗੜ੍ਹ ਸਾਹਿਬ, ਸੰਜੀਵ ਪਠਾਨੀਆ ਨੂੰ ਰਮਦਾਸ ਤੋਂ ਰੂਪਨਗਰ, ਅਸ਼ਵਨੀ ਨੂੰ ਬਿਆਸ ਤੋਂ ਬਰਨਾਲਾ, ਹਿਰਦੇਪਾਲ ਸਿੰਘ ਜੰਡਿਆਲਾ ਗੁਰੂ ਤੋਂ ਮਾਨਸਾ, ਤਰਲੋਚਨ ਸਿੰਘ ਨੂੰ ਰਾਜਾਸਾਂਸੀ ਤੋਂ ਸੰਗਰੂਰ, ਪੁਖਰਾਜ ਰਵੀ ਸਿੰਘ ਐਂਟੀ ਰਿਕਵਰੀ ਅਜਨਾਲਾ ਤੋਂ ਬਠਿੰਡਾ, ਅੰਕੁਸ਼ ਸਿੰਘ ਨੂੰ ਐਂਟੀ ਅੰਮ੍ਰਿਤਸਰ ਰਿਕਵਰੀ ਤੋਂ ਮੋਗਾ, ਅੰਕੁਸ਼ ਨੂੰ colonisation department circle Amritsar ex cadre ਨੂੰ ਫਤਿਹਗੜ੍ਹ ਸਾਹਿਬ, ਵਿਪਨ ਕੁਮਾਰ ਨੂੰ ਬਠਿੰਡਾ ਤੋਂ ਜਲੰਧਰ, ਬੀਰਬਲ ਸਿੰਘ ਨੂੰ ਰਾਮਪੁਰਾ ਫੂਲ ਤੋਂ ਹੁਸ਼ਿਆਰਪੁਰ, ਸਿਕੰਦਰ ਸਿੰਘ ਨੂੰ ਤਲਵੰਡੀ ਸਾਬੋ ਤੋਂ ਗੁਰਦਾਸਪੁਰ, ਕਰਨਵੀਰ ਸਿੰਘ ਨੂੰ ਮੌੜ ਤੋਂ ਤਰਨਤਾਰਨ, ਗੁਰਪ੍ਰੀਤ ਨੂੰ ਨਥਾਣਾ ਤੋਂ ਰੂਪਨਗਰ, ਗੁਰਦੀਪ ਸਿੰਘ ਨੂੰ ਭਗਤਾ ਭਾਈਕੇ ਤੋਂ ਗੁਰਦਾਸਪੁਰ, ਵਿਕਰਮ ਕੁਮਾਰ ਗੁੰਬਰ ਨੂੰ ਸੰਗਤ ਤੋਂ ਨਵਾਂਸ਼ਹਿਰ, ਰਮਨਦੀਪ ਕੌਰ ਨੂੰ ਬਲੀਆਂ ਵਾਲੇ ਤੋਂ ਮੋਹਾਲੀ, ਪੁਸ਼ਪਿੰਦਰ ਸਿੰਘ ਨੂੰ ਗੋਨਿਆਣਾ ਮੰਡੀ ਤੋਂ ਲੁਧਿਆਣਾ, ਰਣਜੀਤ ਕੌਰ ਨੂੰ ਐਂਟੀ ਅਗਰੀਨ ਬਠਿੰਡਾ ਤੋਂ ਪਟਿਆਲਾ, ਪ੍ਰਿਆ ਰਾਣੀ ਨੂੰ ਐਮਐਲਏ ਬਠਿੰਡਾ ਐਕਸ ਕਾਡਰ ਨੂੰ ਫਿਰੋਜ਼ਪੁਰ, ਅਮਨਦੀਪ ਸਿੰਘ ਪਟਿਆਲਾ ਨੂੰ ਮੋਗਾ, ਪਰਸਨਪ੍ਰੀਤ ਕੌਰ ਨੂੰ ਰਾਜਪੁਰਾ ਤੋਂ ਬਠਿੰਡਾ, ਰਮਨ ਕੁਮਾਰ ਨੂੰ ਸਮਾਣਾ ਤੋਂ ਰੂਪਨਗਰ, ਜਗਦੀਪ ਇੰਦਰ ਸਿੰਘ ਸੋਢੀ ਨੂੰ ਨਾਭਾ ਤੋਂ ਗੁਰਦਾਸਪੁਰ, ਕਰਮਜੀਤ ਸਿੰਘ ਨੂੰ ਪਾਤੜਾਂ ਤੋਂ ਲੁਧਿਆਣਾ, ਸੀਮਾ ਸ਼ਰਮਾ ਨੂੰ ਧੁੜਿਆਣ ਸਡਾਨ ਤੋਂ ਲੁਧਿਆਣਾ, ਬਲਜੋਤ ਸਿੰਘ ਨੂੰ ਪਟਿਆਲਾ ਤੋਂ ਜਲੰਧਰ, ਰੀਬੂ ਕਾਲੀਆ ਨੂੰ ਐਂਟੀ ਅਗਰੀਨ ਪਟਿਆਲਾ ਤੋਂ ਹੁਸ਼ਿਆਰਪੁਰ, ਹਰਸ਼ ਕੁਮਾਰ ਨੂੰ ਘਨੌਰ ਤੋਂ ਅੰਮ੍ਰਿਤਸਰ, ਨਿਤਿਨ ਸਹੋਤਾ ਨੂੰ ਭਾਦਸੋਂ ਤੋਂ ਗੁਰਦਾਸਪੁਰ, ਗੁਰਸਿਮਰਨਜੀਤ ਸਿੰਘ MLA circle Patiala ਤੋਂ ਜਲੰਧਰ, ਗੌਰਵ ਬੰਸਲ ਸੰਗਰੂਰ ਤੋਂ ਕਪੂਰਥਲਾ, ਸੁਲੋਚਨਾ ਦੇਵੀ ਸੁਨਾਮ ਤੋਂ ਜਲੰਧਰ, ਰਣਦੀਪ ਸਿੰਘ ਨੂੰ ਧੂਰੀ ਤੋਂ ਪਠਾਨਕੋਟ, ਗੁਰਦੀਪ ਸਿੰਘ ਨੂੰ ਮੂਣਕ ਤੋਂ ਮੁਕਤਸਰ ਸਾਹਿਬ, ਅਸ਼ੂ ਪ੍ਰਭਬੰਸ ਜੋਸ਼ੀ ਨੂੰ ਭਵਾਨੀਗੜ੍ਹ ਤੋਂ ਮੋਗਾ, ਖੁਸ਼ਵਿੰਦਰ ਕੁਮਾਰ ਨੂੰ ਦਿੜਬਾ ਤੋਂ ਹੁਸ਼ਿਆਰਪੁਰ, ਗੁਰਚਰਨ ਸਿੰਘ ਨੂੰ ਲਹਿਰਾ ਗਾਗਾ ਤੋਂ ਕਪੂਰਥਲਾ, ਮਨਦੀਪ ਸਿੰਘ ਨੂੰ ਲੌਂਗੋਵਾਲ ਤੋਂ ਤਰਨਤਾਰਨ, ਰਜੇਸ਼ ਕੁਮਾਰ ਊਜਾ ਨੂੰ ਖਨੌਰੀ ਤੋਂ ਲੁਧਿਆਣਾ, ਜਸਪ੍ਰੀਤ ਸਿੰਘ ਨੂੰ ਸ਼ੇਰਪੁਰ ਤੋਂ ਨਵਾਂਸ਼ਹਿਰ, ਮਨਮੋਹਨ ਸਿੰਘ ਨੂੰ ਚੀਮਾ ਤੋਂ ਮੋਗਾ, ਜਸਮਿੰਦਰ ਸਿੰਘ ਐਂਟੀ ਗ੍ਰੀਨ ਸੰਗਰੂਰ ਤੋਂ Ludhiana, Jagtar Singh director colonisation department Sangrur ex cadre Jalandhar, Ranjit Singh ਨੂੰ ਹੁਸ਼ਿਆਰਪੁਰ ਤੋਂ ਫਰੀਦਕੋਟ, ਕਰਮਵੀਰ ਸਿੰਘ ਨੂੰ ਦਸੂਹਾ ਤੋਂ ਪਟਿਆਲਾ, ਜਗਪਾਲ ਸਿੰਘ ਨੂੰ ਗੜ੍ਹਸ਼ੰਕਰ ਤੋਂ ਮਾਨਸਾ, ਗੁਰਪ੍ਰੀਤ ਸਿੰਘ ਨੂੰ ਟਾਂਡਾ ਤੋਂ ਮੋਗਾ, ਹਮੀਰ ਸਿੰਘ ਨੂੰ ਭੂੰਗਾ ਤੋਂ ਪਟਿਆਲਾ, ਕੈਲਾਸ਼ ਗਰਗ ਨੂੰ ਤਲਵਾੜਾ ਤੋਂ ਮੋਹਾਲੀ, ਮੱਖਣ ਸਿੰਘ ਨੂੰ ਗੜਦੀਵਾਲਾ ਤੋਂ ਫਰੀਦਕੋਟ, ਸੁਖਮਿੰਦਰ ਸਿੰਘ ਤੁਲੀ ਨੂੰ ਮਾਹਿਲਪੁਰ ਤੋਂ ਫਿਰੋਜ਼ਪੁਰ, ਲਵਦੀਪ ਸਿੰਘ ਨੂੰ ਸ਼ਾਮ 84 ਤੋਂ ਮਲੇਰਕੋਟਲਾ, ਸੰਦੀਪ ਕੁਮਾਰ ਨੂੰ ਐਂਟੀ ਰਿਕਵਰੀ ਗੜ੍ਹਸ਼ੰਕਰ ਤੋਂ ਮੋਹਾਲੀ, ਗੁਰਪ੍ਰੀਤ ਕੌਰ ਨੂੰ ਮੋਗਾ ਤੋਂ ਬਠਿੰਡਾ, ਮੁਕਲ ਜਿੰਦਰ ਨੂੰ ਅਜੀਤਵਾਲ ਤੋਂ ਰੂਪਨਗਰ, ਕਰਮਵੀਰ ਸਿੰਘ ਮਾਨ ਨੂੰ ਲੱਖੇਵਾਲੀ ਤੋਂ ਰੂਪਨਗਰ, ਹਰਪ੍ਰੀਤ ਕੌਰ ਨੂੰ ਮਲੋਟ ਤੋਂ ਮਾਨਸਾ, ਰਣਵੀਰ ਸਿੰਘ ਨੂੰ ਫਰੀਦਕੋਟ ਤੋਂ ਹੁਸ਼ਿਆਰਪੁਰ, ਹਰਪਾਲ ਸਿੰਘ ਨੂੰ ਜੈਤੋ ਤੋਂ ਫਤਿਹਗੜ੍ਹ ਸਾਹਿਬ, ਹਰਿੰਦਰਪਾਲ ਸਿੰਘ ਬੇਦੀ ਨੂੰ ਕੋਟਕਪੂਰਾ ਤੋਂ ਫਤਿਹਗੜ੍ਹ ਸਾਹਿਬ, ਹਰੀਸ਼ ਗਰਗ ਨੂੰ ਐਂਟੀ ਅਗਰੇਨੀਅਨ ਫਰੀਦਕੋਟ ਤੋਂ ਮੋਹਾਲੀ, ਰਜਨੀਸ਼ ਗੋਇਲ ਨੂੰ ਮਾਨਸਾ ਤੋਂ ਕਪੂਰਥਲਾ, ਅੰਗਰੇਜ਼ ਸਿੰਘ ਨੂੰ ਬੁਢਲਾਡਾ ਤੋਂ ਜਲੰਧਰ, ਅਰਸ਼ਪ੍ਰੀਤ ਕੌਰ ਨੂੰ ਸਰਦੂਲਗੜ੍ਹ ਤੋਂ ਜਲੰਧਰ, ਅੰਮ੍ਰਿਤਪਾਲ ਕੌਰ ਨੂੰ ਭਿੱਖੀ ਤੋਂ ਲੁਧਿਆਣਾ, ਚਿੰਤਿੰਦਰ ਕੁਮਾਰ ਨੂੰ ਜੋਗਾ ਤੋਂ ਫਤਿਹਗੜ੍ਹ ਸਾਹਿਬ, ਨਵਜੀਵਨ ਛਾਬੜਾ ਨੂੰ ਫਾਜ਼ਿਲਕਾ ਤੋਂ ਮੋਗਾ, ਰੁਪਿੰਦਰ ਕੌਰ ਨੂੰ ਅਬੋਹਰ ਤੋਂ ਪਟਿਆਲਾ ਅਤੇ ਇਸੇ ਤਰ੍ਹਾਂ ਹੀ ਅਵਤਾਰ ਸਿੰਘ ਨੂੰ ਜਲਾਲਾਬਾਦ ਤੋਂ ਫਤਿਹਗੜ੍ਹ ਸਾਹਿਬ, ਬਲਜਿੰਦਰ ਸਿੰਘ ਨੂੰ ਖੁਰੀਆਂ ਸਰਵਰ ਤੋਂ ਸੰਗਰੂਰ, ਲਵਪ੍ਰੀਤ ਸਿੰਘ ਨੂੰ ਸੀਤੋ ਗੁਣੋ ਤੋਂ ਮੋਹਾਲੀ, ਅਸ਼ਵਨੀ ਕੁਮਾਰ ਨੂੰ ਮਮਦੋਟ ਤੋਂ ਸੰਗਰੂਰ, ਪਵਨ ਕੁਮਾਰ ਨੂੰ ਤਲਵੰਡੀ ਭਾਈ ਤੋਂ ਬਰਨਾਲਾ, ਰੁਪਿੰਦਰ ਕੌਰ ਨੂੰ ਮੱਖੂ ਤੋਂ ਮਾਨਸਾ, ਚਰਨਪ੍ਰੀਤ ਸਿੰਘ ਨੂੰ ਮਲਿਆਂਵਾਲਾ ਤੋਂ ਪਟਿਆਲਾ, ਚਰਨਜੀਤ ਕੌਰ ਨੂੰ ਫਿਰੋਜ਼ਪੁਰ ਸਰਕਲ ਤੋਂ ਬਦਲ ਕੇ ਮਲੇਰਕੋਟਲਾ, ਵਿਨੋਦ ਕੁਮਾਰ ਮਹਿਤਾ ਨੂੰ ਮਲੇਰਕੋਟਲੇ ਤੋਂ ਗੁਰਦਾਸਪੁਰ, ਪ੍ਰਵੀਨ ਕੁਮਾਰ ਨੂੰ ਅਹਿਮਦਗੜ੍ਹ ਤੋਂ ਹੁਸ਼ਿਆਰਪੁਰ, ਪ੍ਰਿੰਕਾ ਰਾਣੀ ਨੂੰ ਅਮਰਗੜ੍ਹ ਤੋਂ ਅੰਮ੍ਰਿਤਸਰ, ਰਵਿੰਦਰਪਾਲ ਸਿੰਘ ਨੂੰ ਮਲੇਰਕੋਟਲਾ ਤੋਂ ਅੰਮ੍ਰਿਤਸਰ, ਅਮਿਤ ਕੁਮਾਰ ਨੂੰ ਬਰਨਾਲਾ ਤੋਂ ਤਰਨਤਾਰਨ, ਸੁਨੀਲ ਗਰਗ ਨੂੰ ਤੱਪੇ ਤੋਂ ਅੰਮ੍ਰਿਤਸਰ, ਬਲਵਿੰਦਰ ਸਿੰਘ ਨੂੰ ਮਹਿਲ ਕਲਾਂ ਤੋਂ ਪਠਾਨਕੋਟ, ਬੇਅੰਤ ਸਿੰਘ ਨੂੰ ਭਦੌੜ ਤੋਂ ਅੰਮ੍ਰਿਤਸਰ, ਦਰਸ਼ਨ ਸਿੰਘ ਨੂੰ ਧਨੌਲਾ ਤੋਂ ਪਠਾਨਕੋਟ, ਉਦਿਤ ਵੋਹਰਾ ਨੂੰ ਬਰਨਾਲਾ ਤੋਂ ਲੁਧਿਆਣਾ, ਰਾਜ ਭਰਿੰਦਰ ਸਿੰਘ ਧਨੋਆ ਨੂੰ ਫਤਿਹਗੜ੍ਹ ਸਾਹਿਬ ਤੋਂ ਤਰਨਤਾਰਨ, ਅਮਿਤਾਭ ਤਿਵਾੜੀ ਨੂੰ ਅਮਲੋਹ ਤੋਂ ਫਰੀਦਕੋਟ, ਗੁਰਦੀਪ ਸਿੰਘ ਨੂੰ ਖਮਾਣੋ ਤੋਂ ਫਿਰੋਜ਼ਪੁਰ, ਦੀਪਕ ਭਾਰਦਵਾਜ ਨੂੰ ਬੱਸੀ ਪਠਾਣਾ ਤੋਂ ਮੁਕਤਸਰ, ਪਵਨਦੀਪ ਸਿੰਘ ਨੂੰ ਮੰਡੀ ਗੋਬਿੰਦਗੜ੍ਹ ਤੋਂ ਤਰਨਤਾਰਨ, ਦਮਨਵੀਰ ਸਿੰਘ ਨੂੰ ਚਨਾਰਥਲ ਕਲਾਂ ਤੋਂ ਜਲੰਧਰ, ਵਿਜੇ ਕੁਮਾਰ ਹੀਰ ਨੂੰ ਨਵਾਂ ਸ਼ਹਿਰ ਤੋਂ ਸੰਗਰੂਰ, ਰਵਿੰਦਰ ਸਿੰਘ ਨੂੰ ਬਲਾਚੌਰ ਤੋਂ ਬਰਨਾਲਾ, ਮਣੀ ਮਹਾਜਨ ਨੂੰ ਬੰਗਾ ਤੋਂ ਸੰਗਰੂਰ, ਪਵਨ ਕੁਮਾਰ ਨੂੰ ਔੜ ਤੋਂ ਪਟਿਆਲਾ, ਇਕਬਾਲ ਸਿੰਘ ਨੂੰ ਪੱਟੀ ਤੋਂ ਸੰਗਰੂਰ, ਬਲਵਿੰਦਰ ਸਿੰਘ ਨੂੰ ਖਡੂਰ ਸਾਹਿਬ ਤੋਂ ਪਟਿਆਲਾ, ਰਾਜਪ੍ਰੀਤ ਸਿੰਘ ਹੋਣਾਂ ਨੂੰ ਭਿੱਖੀਵਿੰਡ ਤੋਂ ਬਰਨਾਲਾ, ਅੰਕੁਸ਼ ਨੂੰ ਝਬਾਲ ਤੋਂ ਮੋਹਾਲੀ, ਬਲਵੰਤ ਸਿੰਘ ਨੂੰ ਗੋਇੰਦਵਾਲ ਸਾਹਿਬ ਤੋਂ ਪਟਿਆਲਾ, ਹਰਜੋਤ ਸਿੰਘ ਨੂੰ ਚੋਹਲਾ ਸਾਹਿਬ ਤੋਂ ਮੋਹਾਲੀ, ਜਸਵਿੰਦਰ ਸਿੰਘ ਨੂੰ ਖੇਮਕਰਨ ਤੋਂ ਜਲੰਧਰ, ਹਰਕੀਰਤ ਸਿੰਘ ਨੂੰ ਨੌਸ਼ਹਿਰਾ ਪੰਨੂਆਂ ਤੋਂ ਲੁਧਿਆਣਾ, ਰਜੀਵ ਕੁਮਾਰ ਨੂੰ ਹਰੀਕੇ ਤੋਂ ਬਠਿੰਡਾ, ਅਕਸ਼ੇ ਕੁੰਦਰਾ ਨੂੰ ਤਰਨਤਾਰਨ ਤੋਂ ਮੋਹਾਲੀ, ਰਵਨੀਤ ਕੌਰ ਹੋਣਾਂ ਨੂੰ ਤਰਨਤਾਰਨ ਤੋਂ ਜਲੰਧਰ, ਰਤਨਜੀਤ ਖੁੱਲਰ ਨੂੰ ਗੁਰਦਾਸਪੁਰ ਤੋਂ ਤਰਨਤਾਰਨ ਅਤੇ ਅਭਿਸ਼ੇਕ ਵਰਮਾ ਨੂੰ ਬਟਾਲਾ ਤੋਂ ਬਠਿੰਡਾ ਬਦਲ ਦਿੱਤਾ ਗਿਆ। ਇਸੇ ਤਰ੍ਹਾਂ ਹੀ ਨਾਇਬ ਤਹਿਸੀਲਦਾਰਾਂ ਵਿੱਚ ਜਸਵਿੰਦਰ ਸਿੰਘ ਨੂੰ ਖੇਮਕਰਨ ਤੋਂ ਜਲੰਧਰ, ਹਰਕੀਰਤ ਸਿੰਘ ਹੋਣਾਂ ਨੂੰ ਨੌਸ਼ਹਿਰਾ ਪੰਨੂਆਂ ਤੋਂ ਲੁਧਿਆਣਾ, ਰਜੀਵ ਕੁਮਾਰ ਨੂੰ ਹਰੀਕੇ ਤੋਂ ਬਠਿੰਡਾ, ਅਕਸ਼ੇ ਕੁੰਦਰਾ ਨੂੰ ਤਰਨਤਾਰਨ ਤੋਂ ਮੋਹਾਲੀ ਜਿਹੜਾ ਵਾ ਉਹਨਾਂ ਦਾ ਤਬਾਦਲਾ ਜਿਹੜਾ ਉਹ ਕਰ ਦਿੱਤਾ ਗਿਆ। ਔਰ ਇਸੇ ਤਰ੍ਹਾਂ ਹੀ ਅਮਨਦੀਪ ਸਿੰਘ ਹੋਣਾਂ ਨੂੰ ਡੇਰਾ ਬਾਬਾ ਨਾਨਕ ਤੋਂ ਪਟਿਆਲਾ, ਕਿਰਨਦੀਪ ਕੌਰ ਹੋਣਾਂ ਨੂੰ ਕਲਾਨੌਰ ਤੋਂ ਲੁਧਿਆਣਾ ਜਿਹੜਾ ਤਬਾਦਲਾ ਉਹਨਾਂ ਦਾ ਕਰ ਦਿੱਤਾ ਗਿਆ। ਸੁਖਵਿੰਦਰ ਸਿੰਘ ਹੋਣਾਂ ਦਾ ਦੀਨਾਨਗਰ ਤੋਂ ਬਦਲ ਕੇ ਫਰੀਦਕੋਟ ਤਬਾਦਲਾ ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਕਮਲਪ੍ਰੀਤ ਸਿੰਘ ਨੂੰ ਫਤਿਹਗੜ੍ਹ ਚੂੜੀਆਂ ਤੋਂ ਸੰਗਰੂਰ, ਸੁਖਵਿੰਦਰ ਸਿੰਘ ਹੋਣਾਂ ਨੂੰ ਕਾਹਨੂੰਵਾਨ ਤੋਂ ਪਠਾਨਕੋਟ, ਹਰਮਨਪ੍ਰੀਤ ਸਿੰਘ ਚੀਮਾ ਨੂੰ ਸ਼੍ਰੀ ਹਰਗੋਬਿੰਦਪੁਰ ਤੋਂ ਮੋਹਾਲੀ, ਨਿਰਮਲ ਸਿੰਘ ਨੂੰ ਕਾਦੀਆਂ ਤੋਂ ਬਠਿੰਡਾ, ਅਸ਼ੋਕ ਕੁਮਾਰ ਨੂੰ ਨੌਸ਼ਹਿਰਾ ਮੱਝਾ ਤੋਂ ਮੁਕਤਸਰ ਸਾਹਿਬ, ਗੁਰਦਾਸ ਸਿੰਘ ਹੋਣਾਂ ਨੂੰ ਧਾਰੀਵਾਲ ਤੋਂ ਪਟਿਆਲਾ, ਇਸੇ ਤਰ੍ਹਾਂ ਹੀ ਮਨਦੀਪ ਸਿੰਘ ਸੈਣੀ ਨੂੰ ਦੋਰਾਂਗਲਾ ਤੋਂ ਲੁਧਿਆਣਾ, ਮਨਦੀਪ ਸਿੰਘ ਸੈਣੀ ਤੋਂ ਇਲਾਵਾ ਕੁਲਵੀਰ ਸਿੰਘ ਹੋਣਾਂ ਨੂੰ ਗੁਰਦਾਸਪੁਰ ਤੋਂ ਸੰਗਰੂਰ, ਮਨਜੋਤ ਸਿੰਘ ਸਚਦੇਵਾ ਨੂੰ ਬਟਾਲਾ ਤੋਂ ਬਠਿੰਡਾ, ਜਸਪਾਲ ਸਿੰਘ ਹੋਣਾਂ ਨੂੰ ਨਰੋਟ ਜੈਮਲ ਸਿੰਘ ਤੋਂ ਬਦਲ ਕੇ ਜਲੰਧਰ ਲਗਾ ਦਿੱਤਾ ਗਿਆ। ਇਸੇ ਤਰ੍ਹਾਂ ਰਾਜਕੁਮਾਰ ਚੱਢਾ ਨੂੰ ਬਮਿਆਲ ਤੋਂ ਫਿਰੋਜ਼ਪੁਰ, ਭੀਸ਼ਮ ਪਾਂਡੇ ਨੂੰ ਕਪੂਰਥਲਾ ਤੋਂ ਬਦਲ ਕੇ ਬਠਿੰਡਾ ਤਬਾਦਲਾ ਕਰ ਦਿੱਤਾ ਗਿਆ। ਵਿਕਾਸ ਗੁਪਤਾ ਨੂੰ ਸੁਲਤਾਨਪੁਰ ਲੋਧੀ ਤੋਂ ਬਦਲ ਕੇ ਸੰਗਰੂਰ, ਮਨਦੀਪ ਸਿੰਘ ਹੋਣਾਂ ਨੂੰ ਫਗਵਾੜਾ ਤੋਂ ਜਲੰਧਰ, ਹਰਪ੍ਰੀਤ ਸਿੰਘ ਹੋਣਾਂ ਭੁਲੱਥ ਤੋਂ ਸੰਗਰੂਰ, ਮਨਜੋਤ ਕੌਰ ਹੋਣਾਂ ਨੂੰ ਜਿਹੜਾ ਵਾ ਬਦਲ ਕੇ ਚੌਧਰੀਆਂ ਤੋਂ ਜਿਹੜਾ ਡਿਪਾਰਟਮੈਂਟ ਉਹਨਾਂ ਨੂੰ ਚੰਡੀਗੜ੍ਹ ਤਬਾਦਲਾ ਕੀਤਾ ਗਿਆ ਔਰ ਇਸੇ ਤਰ੍ਹਾਂ ਹੀ ਗੁਰਮਨ ਗੋਲਡੀ ਹੋਣਾਂ ਨੂੰ ਚੰਡੀਗੜ੍ਹ ਤੋਂ ਬਦਲ ਕੇ ਜਲੰਧਰ ਤਬਾਦਲਾ ਕਰ ਦਿੱਤਾ ਗਿਆ। ਕੁੱਲ ਮਿਲਾ ਕੇ ਸਰਕਾਰ ਨੇ 177 ਨਾਇਬ ਤਹਿਸੀਲਦਾਰ ਅਤੇ 58 ਤਹਿਸੀਲਦਾਰਾਂ ਦੇ ਜਿਹੜੇ ਤਬਾਦਲੇ ਕਰ ਦਿੱਤੇ ਗਏ ਨੇ ਔਰ ਸਰਕਾਰ ਵੱਲੋਂ ਵੱਡੇ ਪੱਧਰ ਤੇ ਜਿਹੜੇ ਤਬਾਦਲੇ ਨੇ, ਕਈ ਕਈ ਕਿਲੋਮੀਟਰ ਦੂਰ ਜਾ ਕੇ ਹੁਣ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਨੂੰ ਕੰਮ ਕਰਨਾ ਪਏਗਾ, ਜਿਨ੍ਹਾਂ ਨੂੰ ਹੁਣ ਅੱਗੇ ਸਿਫਾਰਸ਼ਾਂ ਦੇ ਨਾਲ ਜਿਹੜੇ ਨੇ ਸਟੇਸ਼ਨ ਲੈਣੇ ਪੈਂਦੇ ਸੀ, ਲੇਕਿਨ ਹੁਣ ਜਿਹੜੇ ਸਰਕਾਰ ਨੇ ਇੱਕ ਵੱਡਿਓਂ ਤਬਾਦਲੇ ਕੀਤੇ ਨੇ ਤੇ ਕਈਆਂ ਨੂੰ ਪਿੰਡਾਂ ਥਾਵਾਂ ਤੋਂ ਕੱਢ ਕੇ ਸ਼ਹਿਰਾਂ ਵਿੱਚ ਭੇਜਿਆ ਗਿਆ, ਸ਼ਹਿਰਾਂ ਵਾਲਿਆਂ ਨੂੰ ਕੱਢ ਕੇ ਪਿੰਡਾਂ ਵਿੱਚ ਭੇਜਿਆ ਗਿਆ। ਲੇਕਿਨ ਸਰਕਾਰ ਵੱਲੋਂ ਲਗਾਤਾਰ ਜਿਹੜਾ ਇਹ ਮਸਲਾ ਉਠਾਇਆ ਜਾ ਰਿਹਾ ਸੀ ਕਿ ਤਹਿਸੀਲਦਾਰ, ਨਾਇਬ ਤਹਿਸੀਲਦਾਰ ਜਿਹੜੇ ਰੈਵਨਿਊ ਮਾਲ ਵਿਭਾਗ ਦੇ ਅਫਸਰ ਨੇ, ਉਹ ਕੁਝ ਭ੍ਰਿਸ਼ਟ ਸਾਥੀਆਂ ਨੂੰ ਬਚਾਉਣ ਦੀ ਖਾਤਰ ਹੜਤਾਲ ਤੇ ਗਏ ਸੀ। ਸਰਕਾਰ ਨੇ ਹਾਲਾਂਕਿ ਵਾਰਨਿੰਗ ਵੀ ਦਿੱਤੀ ਸੀ, ਇਸ ਦੇ ਬਾਵਜੂਦ ਜਿਨ੍ਹਾਂ ਨੇ ਮੰਨ ਲਿਆ, ਜਿਹੜੇ ਨਹੀਂ ਮੰਨੇ, ਉਹਨਾਂ ਨੂੰ ਸਰਕਾਰ ਨੇ ਮੁਅੱਤਲ ਕਰ ਦਿੱਤਾ ਗਿਆ ਸੀ। ਬੀਤੇ ਦਿਨ ਹੀ ਖੁਦ ਮੁੱਖ ਮੰਤਰੀ Bhagwant Mann ਨੇ ਖਰੜ, ਜੀਰਕਪੁਰ ਅਤੇ ਡੇਰਾਬੱਸੀ ਤਹਿਸੀਲਾਂ ਦਾ ਦੌਰਾ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਇੱਥੋਂ ਤੱਕ ਸਰਕਾਰ ਨੇ ਕਹਿ ਦਿੱਤਾ ਸੀ, ਮੁੱਖ ਮੰਤਰੀ Bhagwant Mann ਨੇ, ਕਿ ਭ੍ਰਿਸ਼ਟਾਚਾਰੀ ਅਫਸਰਾਂ ਦੇ ਅੱਗੇ ਸਰਕਾਰ ਨਹੀਂ ਝੁਕੇਗੀ, ਜਿਹੜੇ ਆਪਣੇ ਆਪਣੇ ਕੰਮ ਤੇ ਬੌੜ ਆਉਣਗੇ ਠੀਕ ਹੈ, ਨਹੀਂ ਤੇ ਉਸ ਤੋਂ ਬਾਅਦ ਲੋਕ ਫੈਸਲਾ ਕਰਨਗੇ ਕਿ ਇਹਨਾਂ ਨੂੰ ਰੱਖਣਾ ਜਾਂ ਨਹੀਂ ਰੱਖਣਾ। ਇੱਥੋਂ ਤੱਕ ਵੀ ਚੇਤਾਵਨੀ ਦੇ ਦਿੱਤੀ ਸੀ ਕਿ ਅਗਲੀ ਜਿਹੜੀ ਕੈਬਨਿਟ ਮੀਟਿੰਗ ਦੇ ਵਿੱਚ ਏਜੰਡਾ ਪਾਸ ਕਰਕੇ ਨਵੇਂ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਭਰਤੀ ਕੀਤੇ ਜਾਣਗੇ ਔਰ ਨਾਲ ਦੀ ਨਾਲ ਸੰਬੰਧਿਤ ਸਾਰੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਆਦੇਸ਼ ਜਾਰੀ ਕਰ ਦਿੱਤੇ ਸੀ ਕਿ ਰਜਿਸਟ੍ਰੇਸ਼ਨ ਦਾ ਕੰਮ ਨਾ ਬੰਦ ਹੋਵੇ, ਇਸ ਕਰਕੇ ਆਪਣੀਆਂ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਤੁਸੀਂ ਮੌਕੇ ਤੇ ਹੋਰਨਾਂ ਨੂੰ ਵੀ ਇਹ ਰਜਿਸਟ੍ਰੇਸ਼ਨ ਦਾ ਕੰਮ ਦੇ ਸਕਦੇ ਹੋ।
ਇੱਥੋਂ ਤੱਕ ਕਿ ਮੁੱਖ ਮੰਤਰੀ Bhagwant Mann ਨੇ ਕਿਹਾ ਸੀ ਕਿ ਮਾਸਟਰਾਂ ਜਾਂ ਹੈੱਡਮਾਸਟਰਾਂ ਨੂੰ ਵੀ ਰਜਿਸਟ੍ਰੇਸ਼ਨ ਦਾ ਕੰਮ ਸੌਂਪਿਆ ਜਾ ਸਕਦਾ, ਤੇ ਹੁਣ ਕਰੀਬ 235 ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਸਰਕਾਰ ਨੇ ਬਦਲ ਦਿੱਤੇ ਨੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।